jazbaati zindagi stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਹੁਣ ਤੂੰ ਪੇਕੇ ਨਹੀਂ ਜਾਏਂਗੀ, ਕਦੇ ਵੀ ਨਹੀਂ। ਘਰੇ ਰਹਿ ਤੇ ਆਪਣਾ ਘਰ ਸੰਭਾਲ। ਹੁਣ ਇਸ ਮੁੱਦੇ ਤੇ ਮੈਂ ਦੁਬਾਰਾ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮਨਿੰਦਰ ਨੇ ਲਵਦੀਪ ਨਾਲ ਦੋ ਟੁਕ ਗੱਲ ਕੀਤੀ ਤੇ ਆਪਣੇ ਕੰਮ ਚਲਾ ਗਿਆ। ਲਵਦੀਪ ਉੱਥੇ ਖੜੀ ਦੇਖਦੀ ਰਹਿ ਗਈ। ਉਸ ਦੀ ਸੱਸ ਦੇ ਲਈ ਵੀ ਇਹ ਸਭ ਕੁਝ ਬਹੁਤ ਅਜੀਬ ਸੀ। ਆਪਣੇ ਸ਼ਾਂਤ ਸੁਭਾਅ ਦੇ ਪੁੱਤਰ ਨੂੰ ਅੱਜ ਆਪਣੀਆਂ ਹੀ ਨਜ਼ਰਾਂ ਦੇ ਸਾਹਮਣੇ ਆਪਣੀ ਪਤਨੀ ਨੂੰ ਝਿੜਕਦੇ ਹੋਏ ਦੇਖਿਆ ਸੀ। ਮਨਿੰਦਰ ਨੇ ਕਦੇ ਵੀ ਲਵਦੀਪ ਨੂੰ ਪੇਕੇ ਜਾਣ ਤੋਂ ਮਨਾ ਨਹੀਂ ਸੀ ਕੀਤਾ। ਇਹ ਪਹਿਲੀ ਵਾਰ ਸੀ ਕਿ ਮਨਿੰਦਰ ਨੇ ਉਸ ਨੂੰ ਇਸ ਤਰ੍ਹਾਂ ਨਾਲ ਜਵਾਬ ਦਿੱਤਾ ਸੀ, ਨਹੀਂ ਤਾਂ ਇੰਨੇ ਦਿਨਾਂ ਤੋਂ ਉਹ ਪੇਕੇ ਜਾਣ ਲਈ ਕਹਿ ਰਹੀ ਸੀ, ਪਰ ਉਹ ਹਰ ਵਾਰ ਉਸ ਨੂੰ ਟਾਲੀ ਜਾ ਰਿਹਾ ਸੀ, ਜਦਕਿ ਪਹਿਲਾਂ ਤਾਂ ਉਹ ਖੁਦ ਉਸ ਨੂੰ ਪੇਕੇ ਛੱਡਣ ਜਾਂਦਾ ਹੁੰਦਾ ਸੀ। ਅੱਜ ਲਵਦੀਪ ਜ਼ਿੱਦ ਤੇ ਅੜ ਗਈ ਤਾਂ ਮਨਿੰਦਰ ਇਹੋ ਜਿਹਾ ਜਵਾਬ ਦੇ ਕੇ ਚਲਾ ਗਿਆ ਸੀ। ਮਨਿੰਦਰ ਦੇ ਜਵਾਬ ਤੇ ਉਸ ਦੀ ਮੰਮੀ ਕੁਝ ਨਹੀਂ ਸੀ ਬੋਲੀ, ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ ਸੀ, ਕਿਉਂਕਿ ਉਹ ਕਿਹੜਾ ਜਾਣਦੀ ਸੀ ਕਿ ਮਨਿੰਦਰ ਕਿਉਂ ਮਨਾ ਕਰ ਰਿਹਾ। ਇੱਧਰ ਸੋਚਦੇ-ਸੋਚਦੇ ਲਵਦੀਪ ਉੱਥੇ ਹੀ ਹਾਲ ਵਿੱਚ ਸੋਫੇ ਤੇ ਬੈਠ ਗਈ। ਪਿਛਲੀ ਵਾਰ ਪਾਪਾ ਦੀ ਮੌਤ ਤੇ ਉਹ ਪੇਕੇ ਗਈ ਸੀ, ਉਸ ਤੋਂ ਬਾਅਦ ਉਹ ਪੇਕੇ ਨਹੀਂ ਸੀ ਜਾ ਸਕੀ। ਇਹ ਅਲੱਗ ਗੱਲ ਹੈ ਕਿ ਪੇਕਿਆਂ ਨੇ ਵੀ ਕਦੇ ਕਿਸੇ ਨੇ ਫੋਨ ਕਰਕੇ ਉਸ ਨੂੰ ਨਹੀਂ ਬੁਲਾਇਆ, ਪਰ ਕੀ ਫਰਕ ਪੈਂਦਾ ਹੈ, ਤਾਂ ਉਸਦੇ ਪੇਕੇ ਨਾ। ਮੰਮੀ ਤੇ ਭਰਾ ਉਹ ਤਾਂ ਅਜੇ ਹੈਗੇ ਆ ਨਾ, ਫਿਰ ਮਨਿੰਦਰ ਜਾਣ ਤੋਂ ਕਿਉਂ ਮਨਾ ਕਰ ਰਿਹਾ? ਜਦੋਂ ਪਾਪਾ ਹੁੰਦੇ ਸੀ ਤਾਂ ਉਸਨੇ ਕਦੇ ਮਨਾ ਨਹੀਂ ਸੀ ਕੀਤਾ, ਇੱਥੋਂ ਤੱਕ ਕਿ ਉਸ ਤੋਂ ਬਾਅਦ ਵੀ ਉਸਨੇ ਮਨਾ ਨਹੀਂ ਸੀ ਕੀਤਾ। ਸੋਫੇ ਤੇ ਬੈਠੀ ਲਵਦੀਪ ਇਹਨਾਂ ਸਭ ਚੀਜ਼ਾਂ ਬਾਰੇ ਸੋਚ ਰਹੀ ਸੀ। ਲਵਦੀਪ ਦੇ ਵਿਆਹ ਨੂੰ 5 ਸਾਲ ਹੋ ਚੁੱਕੇ ਸੀ। ਮਨਿੰਦਰ ਕਾਫੀ ਸੁਲਝਿਆ ਹੋਇਆ ਇਨਸਾਨ ਸੀ। ਉਸ ਤੋਂ ਬਿਨਾਂ ਘਰ ਵਿੱਚ ਬਸ ਇੱਕ ਸੱਸ ਸੀ। ਕਦੇ ਮਨਿੰਦਰ ਨੇ ਲਵਦੀਪ ਨੂੰ ਰੋਕ-ਟੋਕ ਨਹੀਂ ਕੀਤੀ, ਬਸ ਸੱਸ ਜ਼ਰੂਰ ਪੇਕੇ ਜਾਣ ਤੋਂ ਟੋਕਦੀ ਰਹਿੰਦੀ ਸੀ। ਹੋਰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਸੀ ਉਸ ਨੂੰ। ਲਵਦੀਪ ਦੀ ਸ਼ੁਰੂ ਤੋਂ ਆਦਤ ਸੀ, ਪੇਕੇ ਨੇੜੇ ਸੀ ਤਾਂ ਉਹ ਹਰ ਹਫ਼ਤੇ ਪਹੁੰਚ ਜਾਂਦੀ ਸੀ, ਜਿਸ ਕਾਰਨ ਕਈ ਵਾਰ ਸੱਸ ਨੇ ਉਸ ਨੂੰ ਸਮਝਾਇਆ ਕਿ ਇਸ ਤਰ੍ਹਾਂ ਵਾਰ-ਵਾਰ ਜਾਣ ਨਾਲ ਰਿਸ਼ਤਾ ਖਰਾਬ ਹੋ ਜਾਂਦਾ। ਪੁੱਤ, ਹੁਣ ਸਹੁਰੇ ਹੀ ਤੇਰਾ ਅਸਲੀ ਘਰ ਹਨ, ਇੱਥੇ ਮਨ ਲਗਾਉਣ ਦੀ ਕੋਸ਼ਿਸ਼ ਕਰ। ਇਸ ਤਰ੍ਹਾਂ ਤੇਰਾ ਰਿਸ਼ਤਾ ਵੀ ਮਜ਼ਬੂਤ ਰਹੇਗਾ ਤੇ ਤੇਰਾ ਆਪਣੇ ਘਰ ਵਿੱਚ ਮਨ ਵੀ ਲੱਗ ਜਾਊਗਾ। ਪਰ ਉਹ ਇਹਨਾਂ ਗੱਲਾਂ ਤੇ ਕਦੇ ਗੌਰ ਨਹੀਂ ਸੀ ਕਰਦੀ। ਜਦੋਂ ਦਿਲ ਕਰਦਾ ਸਵੇਰੇ ਚਲੀ ਜਾਂਦੀ ਤੇ ਸ਼ਾਮ ਤੱਕ ਉੱਥੇ ਰੁਕ ਕੇ ਬੜੇ ਆਰਾਮ ਨਾਲ ਵਾਪਸ ਆਉਂਦੀ ਸੀ। ਮਨਿੰਦਰ ਨੇ ਕਦੇ ਇਸ ਗੱਲ ਨੂੰ ਲੈ ਕੇ ਨਹੀਂ ਸੀ ਰੋਕਿਆ, ਪਰ ਵਾਪਸ ਆਉਣ ਤੇ ਸੱਸ ਨੇ ਹਮੇਸ਼ਾ ਟੋਕ ਕੇ ਕਹਿਣਾ ਕਿ ਇਹ ਕੀ ਰੂਲ ਬਣਾ ਲਿਆ ਤੂੰ, ਜਦੋਂ ਦੇਖੋ ਪੇਕੇ ਚਲੀ ਜਾਂਦੀ ਆ, ਮੈਨੂੰ ਤੇਰਾ ਇਸ ਤਰ੍ਹਾਂ ਹਰ ਹਫ਼ਤੇ ਪੇਕੇ ਜਾਣਾ ਪਸੰਦ ਨਹੀਂ। ਪਰ ਲਵਦੀਪ ਇੱਕ ਕੰਨ ਤੋਂ ਸੁਣਦੀ ਤੇ ਦੂਜੇ ਕੰਨੋਂ ਕੱਢ ਦਿੰਦੀ। ਉਸ ਦੀ ਸੱਸ ਮਨਿੰਦਰ ਨੂੰ ਕਹਿੰਦੀ ਤਾਂ ਉਹ ਵੀ ਹੱਸ ਕੇ ਟਾਲ ਦਿੰਦਾ, ਛੱਡੋ ਮੰਮੀ, ਸਵੇਰੇ ਜਾ ਕੇ ਸ਼ਾਮ ਨੂੰ ਤਾਂ ਆ ਜਾਂਦੀ ਆ।
ਫਿਰ ਕੀ ਪ੍ਰੋਬਲਮ ਆ? ਕਿਉਂ ਮਨਾ ਕਰਦੇ ਹੋ ਤੁਸੀਂ? ਜਾਣ ਦਿਓ। ਇਸ ਤੋਂ ਅੱਗੇ ਉਹ ਕੁਝ ਨਹੀਂ ਸੀ ਕਹਿੰਦੀ। ਇੱਥੋਂ ਤੱਕ ਕਿ ਜਦੋਂ ਉਸ ਦੀ ਪੋਤੀ ਹੋਈ ਸੀ ਤਾਂ ਵੀ ਲਵਦੀਪ ਦਾ ਇਹੀ ਹਾਲ ਸੀ। ਅੱਜ ਉਸ ਦੀ ਪੋਤੀ 4 ਸਾਲ ਦੀ ਹੋ ਚੁੱਕੀ ਸੀ ਤੇ ਹੁਣੇ 7 ਮਹੀਨੇ ਪਹਿਲਾਂ ਲਵਦੀਪ ਦੇ ਪਾਪਾ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। 15 ਦਿਨ ਲਵਦੀਪ ਪੇਕੇ ਹੀ ਰਹੀ ਸੀ। ਉਸ ਤੋਂ ਬਾਅਦ ਹਰ ਮਹੀਨੇ ਉਹ ਉੱਥੇ ਆਪਣੀ ਹਾਜ਼ਰੀ ਦਿੰਦੀ ਰਹੀ। ਮਨਿੰਦਰ ਵੀ ਨਾਲ ਚਲਾ ਜਾਂਦਾ ਸੀ। ਪਰ ਹੁਣ ਅਚਾਨਕ ਇਹੋ ਜਿਹਾ ਕੀ ਹੋ ਗਿਆ ਕਿ ਮਨਿੰਦਰ ਉਸ ਨੂੰ ਪੇਕੇ ਜਾਣ ਲਈ ਇੰਨੀ ਸਖਤਾਈ ਨਾਲ ਮਨਾ ਕਰ ਰਿਹਾ ਸੀ। ਅੱਜ ਕੱਲ੍ਹ ਉਸ ਦੀ ਮੰਮੀ ਵੀ ਫੋਨ ਤੇ ਠੀਕ ਢੰਗ ਨਾਲ ਗੱਲ ਨਹੀਂ ਸੀ ਕਰਦੀ। ਕੀ ਪਤਾ ਦੋਨੇ ਭਾਬੀਆਂ ਮੰਮੀ ਨੂੰ ਖੁਸ਼ ਰੱਖਦੀਆਂ ਵੀ ਆ ਕਿ ਨਹੀਂ, ਤੇ ਉੱਪਰੋਂ ਮਨਿੰਦਰ ਦਾ ਇਹੋ ਜਿਹਾ ਵਿਹਾਰ। ਸੋਚਦੇ ਸੋਚਦੇ ਲਵਦੀਪ ਜਦੋਂ ਕਿਸੇ ਨਤੀਜੇ ਤੇ ਨਾ ਪਹੁੰਚੀ ਤਾਂ ਮਨ ਹੀ ਮਨ ਖੁਦ ਹੀ ਫੈਸਲਾ ਲੈ ਕੇ ਖੜੀ ਹੋ ਗਈ। ਅੱਜ ਤਾਂ ਚਾਹੇ ਜੋ ਕੁਝ ਵੀ ਹੋ ਜਾਵੇ, ਮੈਂ ਪੇਕੇ ਜ਼ਰੂਰ ਜਾਊਂਗੀ। ਆਖਰ ਮੈਨੂੰ ਆਪਣੀ ਮੰਮੀ ਤੇ ਦੋਨੋਂ ਭਰਾ ਤੇ ਭਾਬੀਆਂ ਨਾਲ ਮਿਲਣ ਦਾ ਪੂਰਾ ਹੱਕ ਆ। ਮਨਿੰਦਰ ਇਸ ਤਰ੍ਹਾਂ ਮੈਨੂੰ ਮਨਾ ਨਹੀਂ ਕਰ ਸਕਦਾ। ਸੋਚਦੀ ਸੋਚਦੀ ਲਵਦੀਪ ਕਮਰੇ ਵਿੱਚ ਗਈ ਤੇ ਫਿਰ ਤਿਆਰ ਹੋ ਕੇ ਬਾਹਰ ਆ ਗਈ। ਉਸ ਦੀ ਸੱਸ ਵੀ ਬਾਹਰ ਹੀ ਬੈਠੀ ਸੀ। ਉਸ ਨੂੰ ਤਿਆਰ ਹੋਈ ਨੂੰ ਦੇਖ ਕੇ ਸੱਸ ਨੇ ਪੁੱਛਿਆ ਕਿ ਬੇਟਾ ਕਿਤੇ ਜਾ ਰਹੀ ਆਂ? ਹਾਂਜੀ ਮੰਮੀ, ਮੈਂ ਪੇਕੇ ਜਾ ਰਹੀ ਹਾਂ। ਮੰਮੀ ਨੂੰ ਮਿਲਿਆਂ ਬਹੁਤ ਦਿਨ ਹੋ ਗਏ। ਉਹਨਾਂ ਨੂੰ ਮਿਲ ਕੇ ਛੇਤੀ ਹੀ ਵਾਪਸ ਆ ਜਾਵਾਂਗੀ। ਨੀਰੂ ਦੇ ਸਕੂਲ ਆਉਣ ਤੋਂ ਪਹਿਲਾਂ ਆਉਣ ਦੀ ਪੂਰੀ ਕੋਸ਼ਿਸ਼ ਕਰੂੰਗੀ। ਜੇ ਨਾ ਆ ਸਕੀ ਤਾਂ ਤੁਸੀਂ ਨੀਰੂ ਨੂੰ ਖਾਣਾ ਖਵਾ ਦਿਓ। ਕਹਿ ਕੇ ਲਵਦੀਪ ਬਾਹਰ ਨਿਕਲਣ ਹੀ ਲੱਗੀ ਸੀ ਕਿ ਸੱਸ ਨੇ ਰੋਕ ਕੇ ਕਿਹਾ ਕਿ ਬੇਟਾ ਤੂੰ ਹੁਣ ਪੇਕੇ ਨਾ ਜਾ, ਸਵੇਰੇ ਤੈਨੂੰ ਮਨਿੰਦਰ ਨੇ ਵੀ ਮਨਾ ਕੀਤਾ ਸੀ, ਫਿਰ ਕਿਉਂ ਜਾ ਰਹੀ ਆ? ਸੱਸ ਦੀ ਗੱਲ ਸੁਣ ਕੇ ਮਨਿੰਦਰ ਹੱਕੀ ਬੱਕੀ ਰਹਿ ਗਈ। ਫਿਰ ਹਿੰਮਤ ਕਰਕੇ ਬੋਲੀ, ਮੰਮੀ ਜੀ, ਮੇਰੀ ਮਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ। ਉਹਨਾਂ ਨੇ ਆਪਣਾ ਜੀਵਨ ਸਾਥੀ ਗਵਾ ਦਿੱਤਾ। ਆਪਾਂ ਉਸ ਦੀ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਘੱਟ ਤੋਂ ਘੱਟ ਮੈਂ ਆਪਣੀ ਮੰਮੀ ਨੂੰ ਮਿਲ ਕੇ ਤਾਂ ਆ ਸਕਦੀ ਹਾਂ। ਉਹਨਾਂ ਨੂੰ ਥੋੜ੍ਹੀ ਤਸੱਲੀ ਤਾਂ ਦੇ ਸਕਦੀ ਹਾਂ। ਧੀ ਆਂ ਉਹਨਾਂ ਦੀ, ਕੀ ਮੇਰਾ ਇੰਨਾ ਵੀ ਹੱਕ ਨਹੀਂ? ਕਿੰਨੇ ਦਿਨ ਹੋ ਗਏ ਮੈਨੂੰ ਉਹਨਾਂ ਨੂੰ ਮਿਲਿਆਂ। ਹਰ ਵਾਰ ਤੁਸੀਂ ਕੋਈ ਨਾ ਕੋਈ ਬਹਾਨਾ ਬਣਾ ਕੇ ਮਨਾ ਕਰ ਦਿੰਦੇ ਹੋ, ਪਰ ਅੱਜ ਤਾਂ ਮੈਂ ਜ਼ਰੂਰ ਜਾਵਾਂਗੀ। ਲਵਦੀਪ ਆਪਣੀ ਜ਼ਿੱਦ ਤੇ ਅੜ ਗਈ ਸੀ। ਬੇਟਾ, ਇੰਨੀ ਜ਼ਿੱਦ ਚੰਗੀ ਨਹੀਂ ਹੁੰਦੀ। ਮਨਿੰਦਰ ਨੇ ਮਨਾ ਕੀਤਾ ਤਾਂ ਚੁੱਪ ਕਰਕੇ ਘਰੇ ਬਹਿ ਜਾ, ਇਹੀ ਤੇਰੇ ਲਈ ਠੀਕ ਆ। ਨਹੀਂ ਮੰਮੀ, ਅੱਜ ਤਾਂ ਮੈਂ ਜ਼ਰੂਰ ਜਾਊਂਗੀ, ਬਸ ਕਹਿ ਦਿੱਤਾ। ਇੰਨਾ ਕਹਿ ਲਵਦੀਪ ਜ਼ਬਰਦਸਤੀ ਘਰੋਂ ਬਾਹਰ ਨਿਕਲ ਗਈ। ਉਸ ਦੀ ਸੱਸ ਨੂੰ ਹੋਰ ਤਾਂ ਕੁਝ ਨਹੀਂ ਸਮਝ ਆਇਆ ਤਾਂ ਉਸਨੇ ਝੱਟ ਆਪਣੇ ਪੁੱਤਰ ਮਨਿੰਦਰ ਨੂੰ ਫੋਨ ਕਰ ਦਿੱਤਾ ਤੇ ਦੱਸ ਦਿੱਤਾ ਕਿ ਲਵਦੀਪ ਉਸਦੇ ਕਹਿਣ ਦੇ ਬਾਵਜੂਦ ਵੀ, ਮਨਾ ਕਰਨ ਦੇ ਬਾਵਜੂਦ ਵੀ ਨਹੀਂ ਰੁਕੀ ਤੇ ਪੇਕੇ ਚਲੀ ਗਈ ਆ।
ਠੀਕ ਹੈ ਮੰਮੀ, ਮੈਂ ਦੇਖ ਲਵਾਂਗਾ, ਕੋਈ ਗੱਲ ਨਹੀਂ, ਕਹਿ ਕੇ ਮਨਿੰਦਰ ਨੇ ਫੋਨ ਰੱਖ ਦਿੱਤਾ। ਇੱਧਰ ਕੁਝ ਦੇਰ ਬਾਅਦ ਲਵਦੀਪ ਆਪਣੇ ਪੇਕੇ ਪਹੁੰਚ ਗਈ। ਪਰ ਇਹ ਕੀ, ਸਾਹਮਣੇ ਘਰ ਨੂੰ ਤਾਲਾ ਲੱਗਾ ਹੋਇਆ ਸੀ। ਉਸਨੇ ਆਪਣੀ ਮੰਮੀ ਦਾ ਫੋਨ ਵੀ ਟਰਾਈ ਕੀਤਾ, ਪਰ ਉਸਦੀ ਮੰਮੀ ਨੇ ਫੋਨ ਨਹੀਂ ਚੱਕਿਆ। ਉਦੋਂ ਹੀ ਉੱਥੇ ਨੇੜੇ ਰਹਿਣ ਵਾਲੇ ਉਸਦੇ ਚਾਚਾ ਜੀ ਨੇ ਉਸਨੂੰ ਦੇਖ ਲਿਆ ਤੇ ਆਵਾਜ਼ ਦਿੰਦਿਆਂ ਕਹਿਣ ਲੱਗੇ, ਲਵਦੀਪ ਬੇਟਾ, ਘਰ ਕੋਈ ਨਹੀਂ ਆ, ਇੱਧਰ ਆ ਜਾਓ ਆਪਣੇ ਘਰ। ਚਾਚਾ ਜੀ ਦੀ ਗੱਲ ਸੁਣ ਕੇ ਲਵਦੀਪ ਉਹਨਾਂ ਦੇ ਘਰੇ ਚਲੀ ਗਈ। ਜਦੋਂ ਉੱਥੇ ਗਈ ਤਾਂ ਚਾਚੀ ਜੀ ਨੇ ਚਾਹ ਪਾਣੀ ਦਿੰਦੇ ਹੋਏ ਕਿਹਾ, ਬੇਟਾ ਲਵਦੀਪ, ਅੱਜ ਤਾਂ ਬਹੁਤ ਦਿਨਾਂ ਬਾਅਦ ਆਈ ਆ, ਹੁਣ ਤੇਰੀ ਸੱਸ ਦਾ ਕੀ ਹਾਲ ਆ? ਚਾਚੀ ਜੀ ਦੀ ਗੱਲ ਸੁਣ ਕੇ ਲਵਦੀਪ ਹੈਰਾਨ ਹੁੰਦਿਆਂ ਕਹਿਣ ਲੱਗੀ, ਮੈਂ ਸਮਝੀ ਨਹੀਂ ਚਾਚੀ ਜੀ। ਬੇਟਾ, ਤੇਰੀ ਸੱਸ ਪੌੜੀਆਂ ਤੋਂ ਡਿੱਗ ਗਈ ਸੀ ਨਾ, ਤਾਂ ਹੀ ਤਾਂ ਤੂੰ ਇੰਨੇ ਦਿਨ ਇੱਥੇ ਆ ਨਹੀਂ ਸਕੀ। ਤੇਰੀ ਸੱਸ ਦਾ ਹਾਲ ਪੁੱਛਦੀ ਆ ਤੇਰੇ ਤੋਂ, ਹੁਣ ਠੀਕ ਆ ਨਾ? ਚਾਚੀ ਜੀ ਨੇ ਉਸਨੂੰ ਸਮਝਾਉਂਦਿਆਂ ਕਿਹਾ। ਸੁਣਦਿਆਂ ਹੀ ਲਵਦੀਪ ਹੱਕੀ ਬੱਕੀ ਰਹਿ ਗਈ। ਭਲਾ ਉਸ ਦੀ ਸੱਸ ਨੂੰ ਕਦੋਂ ਸੱਟ ਲੱਗੀ ਸੀ? ਤੁਹਾਨੂੰ ਕਿਸ ਨੇ ਕਿਹਾ ਚਾਚੀ ਜੀ ਕਿ ਮੇਰੀ ਸੱਸ ਨੂੰ ਸੱਟ ਲੱਗ ਗਈ? ਮੈਂ ਤਾਂ ਕਿਸੇ ਨੂੰ ਕੁਝ ਨਹੀਂ ਕਿਹਾ, ਲਵਦੀਪ ਹੈਰਾਨ ਹੁੰਦੇ ਹੋਏ ਕਹਿਣ ਲੱਗੀ। ਉਦੋਂ ਹੀ ਚਾਚੀ ਜੀ ਵਿੱਚੋਂ ਹੀ ਗੱਲ ਕੱਟਦਿਆਂ ਕਹਿਣ ਲੱਗੇ, ਲੈ, ਇੱਕ ਦੋ ਮਹੀਨੇ ਪਹਿਲਾਂ ਜਦੋਂ ਪ੍ਰਾਪਰਟੀ ਦਾ ਬਟਵਾਰਾ ਹੋ ਰਿਹਾ ਸੀ ਤਾਂ ਪੇਪਰਾਂ ਤੇ ਤੇਰੇ ਸਾਈਨ ਚਾਹੀਦੇ ਸੀ। ਉਸ ਸਮੇਂ ਤੇਰੇ ਭਰਾਵਾਂ ਨੇ ਹੀ ਦੱਸਿਆ ਸੀ। ਅਸੀਂ ਤਾਂ ਕਿਹਾ ਵੀ ਸੀ ਕਿ ਅਸੀਂ ਮਿਲ ਆਉਂਦੇ ਹਾਂ, ਪਰ ਉਹਨਾਂ ਨੇ ਕਿਹਾ ਕਿ ਲਵਦੀਪ ਤੇ ਤਾਂ ਵੈਸੇ ਹੀ ਕੰਮ ਦਾ ਬਹੁਤ ਲੋਡ ਆ, ਇਸ ਸਮੇਂ ਉੱਥੇ ਜਾਣਾ ਉਸ ਨੂੰ ਹੋਰ ਪਰੇਸ਼ਾਨ ਕਰਨ ਦੇ ਬਰਾਬਰ ਆ। ਪ੍ਰਾਪਰਟੀ ਦਾ ਬਟਵਾਰਾ ਇਹ ਕਦੋਂ ਹੋਇਆ? ਸੁਣਦਿਆਂ ਹੀ ਲਵਦੀਪ ਦਾ ਦਿਮਾਗ ਘੁੰਮ ਗਿਆ ਤਾਂ ਚਾਚੀ ਜੀ ਕਹਿਣ ਲੱਗੇ, ਪਰ ਇੱਕ ਗੱਲ ਮੈਨੂੰ ਸਮਝ ਨਹੀਂ ਆਈ ਲਵਦੀਪ, ਤੂੰ ਪੂਰੀ ਪ੍ਰਾਪਰਟੀ ਵਿੱਚੋਂ ਆਪਣਾ ਹਿੱਸਾ ਛੱਡਤਾ, ਇੱਥੋਂ ਤੱਕ ਕਿ ਉਹ ਪ੍ਰਾਪਰਟੀ ਵੀ ਛੱਡ ਦਿੱਤੀ ਜੋ ਤੇਰੇ ਪਾਪਾ ਨੇ ਇਹ ਕਹਿ ਕੇ ਦਿੱਤੀ ਸੀ ਕਿ ਇਹ ਨੀਲੂ ਦੇ ਲਈ ਆ। ਸੁਣਦੇ ਹੀ ਲਵਦੀਪ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਕਰੇ ਤਾਂ ਕੀ ਕਰੇ। ਉੱਥੇ ਉਦੋਂ ਹੀ ਉਸਦੇ ਚਾਚਾ ਜੀ ਦਾ ਬੇਟਾ ਗੁਰਜਿੰਦਰ ਕਮਰੇ ਵਿੱਚ ਆ ਗਿਆ ਤੇ ਨਵਦੀਪ ਨੂੰ ਦੇਖ ਕੇ ਚੁੱਪਚਾਪ ਖੜਾ ਰਿਹਾ। ਇਹ ਦੇਖਦਿਆਂ ਹੀ ਚਾਚੀ ਜੀ ਕਹਿਣ ਲੱਗੇ, ਬਈ ਗੁਰਵਿੰਦਰ, ਲਵਦੀਪ ਆਈ ਆ, ਤੂੰ ਤਾਂ ਹਮੇਸ਼ਾ ਇਸ ਨਾਲ ਹਾਸਾ ਮਜ਼ਾਕ ਕਰਦਾ ਰਹਿਣਾ, ਅੱਜ ਚੁੱਪ ਕਿਉਂ ਖੜਾ? ਪਰ ਲਵਦੀਪ ਨੂੰ ਕੁਝ ਸੁੱਝ ਨਹੀਂ ਸੀ ਰਿਹਾ। ਉਸਨੇ ਕਿਹਾ, ਚਾਚੀ ਜੀ ਚੰਗਾ ਮੈਂ ਚੱਲਦੀ ਆਂ, ਨੀਰੂ ਦੇ ਆਉਣ ਦਾ ਸਮਾਂ ਹੋ ਗਿਆ, ਮੰਮੀ ਤੋਂ ਉਸਨੂੰ ਸੰਭਾਲਿਆ ਨਹੀਂ ਜਾਣਾ। ਕਹਿ ਕੇ ਉਹ ਬਾਹਰ ਆਉਣ ਲੱਗੀ ਤਾਂ ਗੁਰਵਿੰਦਰ ਨੇ ਪਿੱਛੋਂ ਆਵਾਜ਼ ਦਿੱਤੀ, ਰੁਕ ਜਾ ਭੈਣੇ, ਮੈਂ ਵੀ ਤੈਨੂੰ ਬਾਹਰ ਤੱਕ ਛੱਡ ਆਉਂਦਾ। ਕਹਿ ਕੇ ਗੁਰਵਿੰਦਰ ਉਸਦੇ ਨਾਲ ਹੀ ਆ ਗਿਆ ਤੇ ਉਹ ਦੋਨੋਂ ਉੱਥੋਂ ਪੈਦਲ ਹੀ ਬੱਸ ਸਟੈਂਡ ਦੇ ਲਈ ਚੱਲ ਪਏ। ਬੱਸ ਸਟੈਂਡ ਪਹੁੰਚਣ ਤੋਂ ਪਹਿਲਾਂ ਉਸਨੇ ਕਿਹਾ, ਭੈਣੇ ਤੂੰ ਇੱਥੇ ਕੀ ਕਰ ਰਹੀ ਆਂ? ਮੈਨੂੰ ਤਾਂ ਲੱਗਿਆ ਸੀ ਹੁਣ ਤੂੰ ਕਦੇ ਵੀ ਪੇਕੇ ਨਹੀਂ ਆਵੇਂਗੀ। ਆਖਰ ਤੇਰੇ ਪਰਿਵਾਰ ਵਾਲਿਆਂ ਨੇ ਤੇਰੇ ਨਾਲ ਕਿੰਨਾ ਗਲਤ ਵਿਵਹਾਰ ਕੀਤਾ। ਮਨਿੰਦਰ ਭਾਜੀ ਤਾਂ ਬਹੁਤ ਗੁੱਸੇ ਹੋ ਰਹੇ ਸੀ, ਇੱਥੋਂ ਤੱਕ ਕਿ ਤੇਰੇ ਘਰੇ ਆ ਕੇ ਲੜ ਕੇ ਵੀ ਗਏ ਸੀ।
ਆਖਰ ਤੇਰੇ ਜਿਉਂਦੇ ਜੀ ਤੇਰੇ ਪਰਿਵਾਰ ਵਾਲਿਆਂ ਨੇ ਤੇਰਾ ਡੈਥ ਸਰਟੀਫਿਕੇਟ ਤੱਕ ਵੀ, ਛੀ ਛੀ, ਮੈਂ ਤਾਂ ਇਹ ਗੱਲ ਆਪਣੇ ਮੰਮੀ ਪਾਪਾ ਨੂੰ ਦੱਸ ਹੀ ਨਹੀਂ ਸਕਿਆ। ਪਰ ਯਕੀਨ ਨਹੀਂ ਹੁੰਦਾ ਕਿ ਤਾਈ ਜੀ ਨੇ ਵੀ ਉਹਨਾਂ ਦਾ ਸਾਥ ਦਿੱਤਾ ਆਪਣੀ ਹੀ ਧੀ ਨਾਲ। ਕਹਿੰਦੇ ਕਹਿੰਦੇ ਗੁਰਵਿੰਦਰ ਚੁੱਪ ਹੋ ਗਿਆ। ਉਸ ਦੀ ਗੱਲ ਸੁਣ ਕੇ ਲਵਦੀਪ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਗੁਰਵਿੰਦਰ ਕਹਿਣ ਲੱਗਾ, ਅੱਜ ਸ਼ਾਇਦ ਜ਼ਮੀਨ ਦੀ ਰਜਿਸਟਰੀ ਦੇ ਲਈ ਗਏ ਹੋਣਗੇ, ਇਸੇ ਲਈ ਘਰੇ ਕੋਈ ਨਹੀਂ ਆ। ਹੁਣ ਲਵਦੀਪ ਨੂੰ ਸਮਝ ਆ ਰਿਹਾ ਸੀ ਕਿ ਮਨਿੰਦਰ ਉਸਦੇ ਪੇਕੇ ਆਉਣ ਲਈ ਉਸਨੂੰ ਇੰਨੀ ਸਖਤਾਈ ਨਾਲ ਕਿਉਂ ਮਨਾ ਕਰ ਰਿਹਾ ਸੀ ਤੇ ਇਸ ਲਈ ਅੱਜ ਕੱਲ੍ਹ ਉਸਦੀ ਮੰਮੀ ਵੀ ਫੋਨ ਤੇ ਉਸ ਨਾਲ ਜ਼ਿਆਦਾ ਗੱਲ ਨਹੀਂ ਸੀ ਕਰਦੀ, ਬਸ ਫੋਨ ਚੱਕਦੇ ਹੀ ਫੋਨ ਰੱਖਣ ਦੀ ਕਾਹਲੀ ਰਹਿੰਦੀ ਸੀ। ਲਵਦੀਪ ਨੂੰ ਕੁਝ ਨਹੀਂ ਸੁੱਝਿਆ ਤਾਂ ਉਸਨੇ ਆਪਣੀ ਮੰਮੀ ਨੂੰ ਦੁਬਾਰਾ ਫੋਨ ਲਾਇਆ, ਪਰ ਇਸ ਵਾਰ ਉਸਦੀ ਮੰਮੀ ਨੇ ਫੋਨ ਚੱਕ ਲਿਆ। ਲਵਦੀਪ ਬੇਟਾ, ਮੈਂ ਅਜੇ ਬਾਹਰ ਗੁਰਦੁਆਰੇ ਆਈ ਹਾਂ, ਤੇਰੇ ਨਾਲ ਬਾਅਦ ਵਿੱਚ ਗੱਲ ਕਰਦੀ ਹਾਂ, ਕਹਿ ਕੇ ਉਹ ਫੋਨ ਰੱਖਣ ਹੀ ਲੱਗੀ ਸੀ ਕਿ ਲਵਦੀਪ ਨੇ ਕਿਹਾ, ਮੰਮੀ ਗੁਰਦੁਆਰੇ ਆਏ ਹੋ ਨਾ, ਆਪਣੀ ਮਰੀ ਹੋਈ ਧੀ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਵੀ ਕਰ ਦਿਓ। ਸੁਣਦਿਆਂ ਹੀ ਕੁਝ ਪਲ ਦੇ ਲਈ ਉਸਦੀ ਮੰਮੀ ਬਿਲਕੁਲ ਸ਼ਾਂਤ ਹੋ ਗਈ। ਫਿਰ ਜਦ ਦੋਨੇ ਪਾਸੇ ਹੀ ਮੌਨ ਹੋ ਗਿਆ ਤਾਂ ਉਸਦੀ ਮੰਮੀ ਕਹਿਣ ਲੱਗੀ, ਦੇਖ ਬੇਟਾ, ਮੈਂ ਆਪਣੇ ਦੋਨਾਂ ਪੁੱਤਰਾਂ ਦੇ ਨਾਮ ਪ੍ਰਾਪਰਟੀ ਕਰ ਰਹੀ ਹਾਂ, ਕਿਉਂਕਿ ਤੈਨੂੰ ਵੀ ਪ੍ਰਾਪਰਟੀ ਦੇਣ ਦਾ ਕੀ ਫਾਇਦਾ? ਪ੍ਰਾਪਰਟੀ ਤਾਂ ਤੇਰੇ ਨਾਲ ਤੇਰੇ ਸਹੁਰੇ ਚਲੀ ਜਾਵੇਗੀ। ਅੱਗੇ ਜਾ ਕੇ ਤੇਰੇ ਭਰਾਵਾਂ ਨੇ ਤੇਰੇ ਬੱਚਿਆਂ ਦੇ ਵਿਆਹਾਂ ਵਿੱਚ ਨਾਨਕੀ ਸ਼ੱਕ ਭਰਨੇ ਆ ਤੇ ਉੱਪਰੋਂ ਮੇਰੀ ਸਾਰੀ ਜ਼ਿੰਮੇਵਾਰੀ ਵੀ ਤਾਂ ਉਹੀ ਚੱਕਣਗੇ। ਪਰ ਤੂੰ ਫਿਕਰ ਨਾ ਕਰ, ਤੈਨੂੰ ਵੀ ਮੈਂ ਕੁਝ ਨਾ ਕੁਝ ਜ਼ਰੂਰ ਦੇਵਾਂਗੀ। ਮੈਨੂੰ ਤੁਹਾਡੇ ਕੋਲੋਂ ਕੁਝ ਨਹੀਂ ਚਾਹੀਦਾ, ਤੁਸੀਂ ਰੱਖੋ ਆਪਣੀ ਪ੍ਰਾਪਰਟੀ ਆਪਣੇ ਕੋਲ। ਜਿਸ ਮਾਂ ਦੇ ਲਈ ਉਸ ਦੀ ਧੀ ਹੀ ਮਰ ਗਈ, ਉਸ ਦੀ ਪ੍ਰਾਪਰਟੀ ਨੂੰ ਮੈਂ ਕੀ ਕਰੂੰਗੀ? ਕਹਿ ਕੇ ਲਵਦੀਪ ਨੇ ਗੁੱਸੇ ਵਿੱਚ ਫੋਨ ਕੱਟ ਦਿੱਤਾ ਤੇ ਉੱਥੇ ਹੀ ਸੜਕ ਕਿਨਾਰੇ ਬੈਠ ਕੇ ਰੋਣ ਲੱਗੀ। ਗੁਰਵਿੰਦਰ ਉਸ ਨੂੰ ਚੁੱਪ ਕਰਾਉਣ ਦੀ ਨਾਕਾਮ ਕੋਸ਼ਿਸ਼ ਕਰਦਾ ਰਿਹਾ। ਉਦੋਂ ਹੀ ਉੱਥੇ ਮਨਿੰਦਰ ਵੀ ਆ ਗਿਆ। ਮਨਿੰਦਰ ਨੂੰ ਦੇਖ ਕੇ ਲਵਦੀਪ ਉਸ ਦੇ ਗਲ ਲੱਗ ਕੇ ਖੂਬ ਰੋਈ ਤਾਂ ਮਨਿੰਦਰ ਨੇ ਕਿਹਾ, ਬਸ ਇਸੇ ਲਈ ਮੈਂ ਤੈਨੂੰ ਇੱਥੇ ਨਹੀਂ ਸੀ ਆਉਣ ਦਿੰਦਾ। ਮੈਂ ਨਹੀਂ ਸੀ ਚਾਹੁੰਦਾ ਕਿ ਤੈਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਲੱਗੇ, ਪਰ ਤੂੰ ਫਿਕਰ ਨਾ ਕਰ, ਮੈਂ ਡਿਸਾਈਡ ਕਰ ਲਿਆ ਕਿ ਮੈਂ ਇਹਨਾਂ ਸਾਰਿਆਂ ਦੇ ਖਿਲਾਫ ਕੇਸ ਕਰੂੰਗਾ। ਨਹੀਂ, ਕੋਈ ਲੋੜ ਨਹੀਂ ਹੈ ਉਹਨਾਂ ਤੇ ਕੇਸ ਕਰਨ ਦੀ। ਕੁਝ ਨਹੀਂ ਚਾਹੀਦਾ ਮੈਨੂੰ ਉਹਨਾਂ ਕੋਲੋਂ। ਮੈਂ ਉਹਨਾਂ ਸਾਰਿਆਂ ਦੀ ਸ਼ਕਲ ਵੀ ਨਹੀਂ ਦੇਖਣੀ। ਸੋਚ ਲਵਾਂਗੀ ਕਿ ਜਿੱਥੇ ਮੇਰੇ ਪਾਪਾ ਖਤਮ ਹੋ ਗਏ, ਉੱਥੇ ਮੇਰੇ ਪੇਕੇ ਵੀ ਖਤਮ ਹੋ ਗਏ। ਮੇਰੇ ਲਈ ਮੇਰਾ ਪਤੀ ਤੇ ਮੇਰਾ ਪਰਿਵਾਰ ਹੀ ਕਾਫੀ ਆ।
ਆਖਰਕਾਰ ਲਵਦੀਪ ਮਨਿੰਦਰ ਦੇ ਨਾਲ ਵਾਪਸ ਆਪਣੇ ਘਰ ਆ ਗਈ। ਉਹ ਦਿਨ ਸੀ ਤੇ ਅੱਜ ਦਾ ਦਿਨ, ਲਵਦੀਪ ਕਦੇ ਆਪਣੇ ਪੇਕੇ ਨਹੀਂ ਗਈ। ਉਸਦੀ ਮੰਮੀ ਨੇ ਆ ਕੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਲਵਦੀਪ ਨੇ ਹਮੇਸ਼ਾ ਦੇ ਲਈ ਹੱਥ ਜੋੜ ਦਿੱਤੇ ਸੀ। ਸੋ ਇਹ ਸੀ ਲਕਸ਼ਮੀ ਕੁਮਾਵਤ ਜੀ ਦੀ ਲਿਖੀ ਹੋਈ ਕਹਾਣੀ। ਕਿਸ ਤਰ੍ਹਾਂ ਦੀ ਲੱਗੀ ਕਹਾਣੀ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਲਾਈਕ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ ਤੇ ਬਾਕੀ ਦੀ ਕਹਾਣੀਆਂ ਚੈਨਲ ਉੱਪਰ ਜਾ ਕੇ ਵੀ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।